ਨਹੀਂ ਆਉਂਦੇ ਨੇ ਜਦੋਂ ਸੀਵਰੇਜ ਵਾਲੇ ਕੱਢਣ, ਇੱਥੇ ਨਾ ਡੱਗ ਬਣਿਆ ਹੋਇਆ, ਡੱਗ ਦਾ ਢੱਕਣ ਚੱਕ ਕੇ ਕਦੇ ਵੀ ਉਹ ਕੱਢਦੇ ਨਹੀਂ ਤੇ ਪਾਣੀ ਲੈ ਜਾਂਦੇ ਨੇ ਉਹ ਸੀਵਰੇਜ 'ਚ। ਜਦੋਂ ਪਾਣੀ ਫੇਰ ਆਉਂਦਾ ਹੈ, ਉਹ ਤਾਂ ਫੇਰ ਸੜਕ ਭਰ ਜਾਂਦੀ ਹੈ।
ਹੂੰ ਨਹੀਂ, ਪਾਣੀ ਫਿਰ ਉਹ ਉੱਪਰੋਂ ਲੈ ਕੇ ਜਾਂਦੇ ਨੇ ਇਕੱਲਾ?
ਉੱਪਰੋਂ ਉੱਪਰੋਂ ਲੈ ਕੇ ਜਾਂਦੇ ਨੇ, ਸਾਡੇ ਕੋਲ ਵੀਡੀਓ ਬਣੀ ਪਈ ਹੈ ਉਹਨਾਂ ਦੀ ਵੀ।
ਅੱਛਾ, ਤੁਸੀਂ ਵੀਡੀਓ ਵੀ ਬਣਾਈਆਂ ਹੋਈਆਂ?
ਹਾਂ, ਸਾਡੇ ਬੇਟੇ ਦੀ ਵੀਡੀਓ ਬਣਾਈ ਹੋਈ ਹੈ। ਸਾਡਾ ਘਰ ਨੇੜੇ, ਸਾਨੂੰ ਹੀ ਦਿੱਕਤ ਆਉਂਦੀ ਹੈ। ਤੇ ਖੁਦ ਬੇਟੇ ਨੇ ਕਿਹਾ ਸਾਡੇ ਨੇ ਵੀ ਤੁਸੀਂ ਇਹਨੂੰ ਸਾਫ਼ ਕਰੋ ਡੱਗ ਨੂੰ ਢੱਕਣ ਖੋਲ ਕੇ, ਪਰ ਉਹ ਢੱਕਣ ਨਹੀਂ ਚੱਕ ਰਹੇ।
ਹੂੰ ਤਲਵੰਡੀ ਤੋਂ ਮਲਕਾਣਾ ਰੋਡ ਦੇ ਹਾਲਾਤ ਹੈ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਜੀ। ਲਗਾਤਾਰ ਇਹ ਅੱਜ ਦਾ ਨਹੀਂਗਾ, ਲਗਾਤਾਰ ਕਾਫੀ ਦਿਨਾਂ ਤੋਂ ਇਸ ਤਰ੍ਹਾਂ ਹੀ ਪਾਣੀ ਆ ਜਿਹੜਾ ਇਹ ਵੱਧਦਾ ਜਾ ਰਿਹਾ। ਖੱਡੇ ਪੈ ਗਏ ਨੇ, ਬੜੀਆਂ ਤੇਜ਼ ਜਿਹੜੀਆਂ ਚਾਰ ਟਾਇਰ ਵਹੀਕਲ ਆਉਂਦੇ ਨੇ, ਤੇਜ਼ ਲੰਘਦੇ ਨੇ, ਤਾਂ ਛੋਟੇ ਵਹੀਕਲਾਂ ਵਾਲਿਆਂ ਨੂੰ ਵੀ ਮੁਸ਼ਕਲ ਆਉਂਦੀ ਆ, ਕਿਉਂਕਿ ਸਿੱਟੇ ਪੈਂਦੇ ਨੇ ਬਹੁਤ ਜ਼ਿਆਦਾ। ਲੋਕਾਂ ਨੇ ਦੂਰ ਦਰਾਡੇ ਜਾਣਾ ਹੁੰਦਾ, ਕੋਈ ਦੇਖਦਾ ਨਹੀਂ। ਆਹ ਦੇਖੋ, ਆਹ ਹਾਲਾਤ ਬਣੇ ਪਏ ਨੇ ਇੱਥੇ। ਤੇ ਇੱਕ ਜਿਹੜੀ ਵੱਡੀ ਗੱਲ ਆ ਵੀ ਇਹ ਰੋਡ ਆ ਜਿਹੜਾ ਇਹ ਟੁੱਟਣਾ ਸ਼ੁਰੂ ਹੋ ਗਿਆ, ਕੋਈ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਕੋਈ ਵੀ ਇੱਥੇ ਹਾਦਸਾ ਹੋ ਸਕਦਾ ਹੈ, ਕਿਉਂਕਿ ਬਹੁਤ ਵੱਡੇ ਇੱਥੇ ਖੱਡੇ ਪਏ ਹੋਏ ਨੇ, ਤਾਂ ਛੋਟੀ ਮਸ਼ੀਨਰੀ ਵਾਲਿਆਂ ਨੂੰ ਵੀ ਦਿੱਕਤ ਆਉਂਦੀ ਹੈ। ਤਾਂ ਵੱਡੀ ਗੱਲ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਵੀ ਰੋਡ ਹੈ ਜਿਹੜਾ ਇਹ ਟੁੱਟਣਾ ਸ਼ੁਰੂ ਹੋ ਚੁੱਕਿਆ ਹੈ। ਇਧਰਲੇ ਪਾਸੇ ਜੇ ਧਿਆਨ ਮਾਰਿਆ ਜਾਵੇ ਤਾਂ ਬਹੁਤ ਵੱਡੇ ਵੱਡੇ ਇੱਥੇ ਖੱਡੇ ਪੈ ਚੁੱਕੇ ਨੇ, ਇਹ ਰੋਡ ਵੀ ਅੱਗੇ ਟੁੱਟਣਾ ਸ਼ੁਰੂ ਹੋ ਗਿਆ, ਤਾਂ ਕਦੋਂ ਵੀ ਇੱਥੇ ਕੋਈ ਹਾਦਸਾ ਵੀ ਵਾਪਰ ਸਕਦਾ। ਵੱਡੀਆਂ ਮਸ਼ੀਨਰੀਆਂ ਲੰਘਦੀਆਂ ਨੇ ਤਾਂ ਛੋਟੀਆਂ ਮਸ਼ੀਨਰੀਆਂ ਵਾਲਿਆਂ ਨੂੰ ਬੜੀ ਦਿੱਕਤ ਖੜੀ ਹੁੰਦੀ ਹੈ। ਲਗਾਤਾਰ ਇਹ ਕਾਫੀ ਦਿਨਾਂ ਤੋਂ ਇਹ ਪਾਣੀ ਹੈ। ਪਹਿਲਾਂ ਵੀ ਆਪਣੇ ਇਸ ਚੈਨਲ ਤੇ ਆਪਾਂ ਇਹ ਵੀਡੀਓ ਸਾਂਝੀ ਕੀਤੀ ਸੀ, ਪਰ ਹਜੇ ਤੱਕ ਇਹਦਾ ਕੋਈ ਧਿਆਨ ਨਹੀਂ ਦਿੱਤਾ ਗਿਆ। ਤਾਂ ਸਾਡੇ ਨਾਲ ਇੱਥੇ ਨਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਕੀ ਨਾਮ ਹੈ ਜੀ ਆਪਣਾ?
ਮੇਰਾ ਚਾ- ਨਾਮ ਚਰਨਜੀਤ ਸ਼ਰਮਾ ਹੈ।
ਤੁਹਾਡਾ ਘਰ ਕਿਹੜਾ ਜੀ?
ਆਹੀ ਸਾਡਾ ਘਰ ਘਰ ਹੈ ਨੇੜੇ ਹਾਂਜੀ, ਸਾਡੇ ਹੀ ਦੋ ਘਰ ਨੇ ਇੱਥੇ।
ਅੱਛਾ, ਤੁਹਾਡਾ ਹੀ ਘਰ ਨਾਲ ਹੀ ਹੈ। ਤੁਹਾਡੇ ਨਾਲ ਇੱਥੇ ਕੋਈ ਜਦੋਂ ਕੋਈ ਆਉਂਦੇ ਆ ਕੱਢਣ ਕੁੱਢਣ ਨਾਲ, ਤੁਹਾਡੀ ਗੱਲ ਨਹੀਂ ਹੋਈ ਕਦੇ ਉਹਨਾਂ ਨੂੰ?
ਨਹੀਂ ਆਉਂਦੇ ਨੇ ਜਦੋਂ ਸੀਵਰੇਜ ਵਾਲੇ ਕੱਢਣ, ਇੱਥੇ ਨਾ ਡੱਗ ਬਣਿਆ ਹੋਇਆ, ਡੱਗ ਦਾ ਢੱਕਣ ਚੱਕ ਕੇ ਕਦੇ ਵੀ ਉਹ ਕੱਢਦੇ ਨਹੀਂ ਤੇ ਪਾਣੀ ਲੈ ਜਾਂਦੇ ਨੇ ਉਹ ਸੀਵਰੇਜ 'ਚ। ਜਦੋਂ ਪਾਣੀ ਫੇਰ ਆਉਂਦਾ ਹੈ, ਉਹ ਤਾਂ ਫੇਰ ਸੜਕ ਭਰ ਜਾਂਦੀ ਹੈ।
ਹੂੰ ਨਹੀਂ, ਪਾਣੀ ਫਿਰ ਉਹ ਉੱਪਰੋਂ ਲੈ ਕੇ ਜਾਂਦੇ ਨੇ ਇਕੱਲਾ?
ਉੱਪਰੋਂ ਉੱਪਰੋਂ ਲੈ ਕੇ ਜਾਂਦੇ ਨੇ, ਸਾਡੇ ਕੋਲ ਵੀਡੀਓ ਬਣੀ ਪਈ ਹੈ ਉਹਨਾਂ ਦੀ ਵੀ।
ਅੱਛਾ, ਤੁਸੀਂ ਵੀਡੀਓ ਵੀ ਬਣਾਈਆਂ ਹੋਈਆਂ?
ਹਾਂ, ਸਾਡੇ ਬੇਟੇ ਦੀ ਵੀਡੀਓ ਬਣਾਈ ਹੋਈ ਹੈ। ਉਹ ਕਹਿੰਦੇ ਸੀ ਵੀ ਉੱਥੇ ਕਮੇਟੀ ਵਾਲਿਆਂ ਨੂੰ ਭੇਜਾਂਗੇ ਵੀ ਐਂ ਕਰਦੇ ਨੇ, ਤੇ ਤਾਂ ਕਰਕੇ
ਅੱਛਾ ਅੱਛਾ, ਉਹ ਜਦੋਂ ਤੁਸੀਂ ਉਹਨਾਂ ਨੂੰ ਕਦੇ ਮੌਕੇ ਤੇ ਕਿਹਾ ਫਿਰ ਕੀ ਕਹਿੰਦੇ ਉਹ?
ਮੌਕੇ ਤੇ ਉਹ ਕਹਿ ਦਿੰਦੇ ਨੇ ਕੋਈ ਗੱਲ ਨਹੀਂ, ਸੜਕ ਸੁੱਕ ਜੂਗੀ ਤਾਂ ਆਪੇ ਹਟ ਜੂਗਾ ਪਾਣੀ, ਪਰ ਉਹ ਤਾਂ ਡੱਗ ਚੋਂ ਹੀ ਨਿਕਲਦਾ ਨਾ ਪਾਣੀ ਤਾਂ।
ਮੰਨ ਲਓ ਇਹਦਾ ਢੱਕਣ ਨਹੀਂ ਕਦੇ ਚੱਕ ਕੇ ਸਾਫ਼ ਕੀਤਾ?
ਨਹੀਂ ਜੀ ਨਹੀਂ ਜੀ, ਕਦੇ ਨਹੀਂ ਢੱਕਣ ਸਾਫ਼ ਕੀਤਾ ਇਹਨਾਂ ਨੇ।
ਤੁਹਾਨੂੰ ਵੀ ਦਿੱਕਤ ਆਉਂਦੀ ਹੋਊ ਇਹਦੀ ਫਿਰ?
ਸਾਨੂੰ ਦਿੱਕਤ ਸਾਰਿਆਂ ਨੂੰ ਜ਼ਿਆਦਾ, ਸਾਡਾ ਘਰ ਨੇੜੇ, ਸਾਨੂੰ ਹੀ ਦਿੱਕਤ ਆਉਂਦੀ ਹੈ।
ਹੂੰ ਬਿਮਾਰੀਆਂ ਦਾ ਵੀ ਡਰ ਹੈ ਇਹਦੇ ਨਾਲ ਫੈਲਣ ਦਾ।
ਇਹ ਬਿਮਾਰੀਆਂ ਦਾ ਘਰ ਹੈ। ਅੱਛਾ, ਉਹ ਡੱਗ ਹੈ, ਕਦੇ ਉਹ ਸਾਫ਼ ਨਹੀਂ ਕੀਤਾ, ਆਹ ਡੱਗ ਹੈ ਤੇ ਕਦੇ ਇਹ ਨਹੀਂ ਸਾਫ਼ ਕੀਤਾ। ਇਧਰੋਂ ਇਧਰੋਂ ਲਾਈ ਜਾਂਦੇ ਨੇ ਤੇ ਸੜਕ ਤੋਂ ਲਾਈ ਜਾਂਦੇ ਨੇ ਪਾਣੀ।
ਤੁਸੀਂ ਤੁਸੀਂ ਖੁਦ ਕਿਹਾ ਹੈ?
ਹਾਂਜੀ, ਅਸੀਂ ਖੁਦ ਬੇਟੇ ਨੇ ਕਿਹਾ ਸਾਡੇ ਨੇ ਵੀ ਤੁਸੀਂ ਇਹਨੂੰ ਸਾਫ਼ ਕਰੋ ਡੱਗ ਨੂੰ ਢੱਕਣ ਖੋਲ ਕੇ, ਪਰ ਉਹ ਢੱਕਣ ਨਹੀਂ ਚੱਕ ਰਹੇ।
ਹੂੰ ਅੱਛਾ,
ਕਾ ਢੱਕਣ ਤਾਂ ਕਦੇ ਚੱਕਿਆ ਹੀ ਨਹੀਂ ਹੈਗਾ, ਇੰਨਾ ਟਾਈਮ ਹੋ ਗਿਆ।
ਲਓ ਜੀ, ਆਹ ਹਾਲਾਤ ਬਣੇ ਹੋਏ ਨੇ।
ਇਹਨੂੰ ਪਾਣੀ ਚ
ਖੁਦ ਇੱਥੇ ਜਿਹਦੇ ਘਰ ਨੇੜੇ ਨੇ, ਉਹਨਾਂ ਨੇ ਖੁਦ ਕਹਿੰਦੇ ਜੋ ਨਗਰ ਕੌਂਸਲ ਵਾਲੇ ਆਉਂਦੇ ਨੇ ਉਹਨਾਂ ਨੂੰ ਦੋ ਤਿੰਨ ਵਾਰੀ ਕਿਹਾ ਤੇ ਕਹਿੰਦੇ ਅਸੀਂ ਬਕਾਇਦਾ ਵੀਡੀਓ ਵੀ ਬਣਾਈ ਹੋਈ ਹੈ। ਅਸੀਂ ਵੀਡੀਓ ਬਣਾ ਕੇ ਵੀ ਉਹਨਾਂ ਨੂੰ ਕਿਹਾ ਵੀ ਭਾਈ ਆਹ ਉੱਪਰਲਾ ਸੜਕ ਤੇ ਪਾਣੀ ਜਿਹੜਾ ਖੜਾ ਇਹ ਤਾਂ ਤੁਸੀਂ ਲੈ ਜਾਂਦੇ ਹੋ, ਪਰ ਇਹਦਾ ਢੱਕਣ ਚੱਕ ਕੇ ਇਹਨੂੰ ਸਾਫ਼ ਕਰੋ। ਪਰ ਉਹ ਕਹਿੰਦੇ ਕੋਈ ਗੱਲ ਨਹੀਂ, ਆਪੇ ਪਾਣੀ ਸੁੱਕ ਜੂਗਾ। ਕੋਈ ਸੁਣਵਾਈ ਨਹੀਂ। ਦੇਖੋ ਲਾਈਵ ਤਸਵੀਰਾਂ ਦਿਖਾ ਦਿੱਤੀਆਂ।
ਆਹ ਦੇਖੋ, ਹਲੇ ਵੀ ਡੱਗ 'ਚ ਤਾਂ ਪਾਣੀ ਮਤਲਬ ਹਲੇ ਵੀ ਹੋਈ ਹੋਈ ਜਾਂਦਾ ਵੀ ਡੱਗ 'ਚ ਜਦੋਂ ਪਾਣੀ ਨਿਕਲ ਜਾਂਦਾ, ਸੜਕ ਕਿਵੇਂ ਹੋਊਗੀ?
ਆਹ ਦੇਖੋ ਜੀ, ਨੇੜੇ ਘਰ ਵਾਲੇ ਵੀ ਇਸ ਚੀਜ਼ ਤੋਂ ਦੁਖੀ ਆ, ਤਾਂ ਜਿਹੜੇ ਦੂਰ ਦਰਾਡੇ ਜਾਣ ਵਾਲੇ, ਲੰਘਣ ਵਾਲੇ ਨੇ, ਉਹਨਾਂ ਨੂੰ ਤਾਂ ਇਸ ਚੀਜ਼ ਦੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੀ ਆ।
ਅਸੀਂ ਦੁੱਧ ਲੈਣਾ, ਕੁਛ ਲੈਣਾ ਤਾਂ ਮੋਟਰਸਾਈਕਲ ਸਕੂਟਰ ਤੇ ਜਾਣਾ ਪੈਂਦਾ, ਕੋਈ ਛੋਟੇ ਤਾਂ ਅਸੀਂ ਜਾ ਵੀ ਨਹੀਂ ਸਕਦੇ, ਕੋਈ ਆਊ।
ਤਾਂ ਜਰੂਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਨਗਰ ਕੌਂਸਲ ਦੇ ਮਹਿਕਮੇ ਵਾਲਿਆਂ ਤੱਕ ਜਰੂਰ ਇਸ ਵੀਡੀਓ ਨੂੰ ਪਹੁੰਚਦਾ ਕਰਿਓ।